ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਰੂਟਾਵੇਟਰ ਦਾ ਸੀਜ਼ਨ ਬਹੁਤ ਨਜ਼ਦੀਕ ਹੀ ਆ, ਤਾਂ ਆਪਾਂ ਰੂਟਾਵੇਟਰ ਦੀ ਵੀਡੀਓ ਵੀ ਲੈ ਕੇ ਆ ਚੁੱਕੇ ਹਾਂ। ਸਾਰਿਆਂ ਤੋਂ ਪਹਿਲਾਂ ਇਹਦੀ ਹਿੱਚ ਦੀ ਗੱਲ ਕਰੀਏ ਨਾ, ਆਪਾਂ ਨੂੰ 4 ਪੁਆਇੰਟ ਦੇ ਦਿੰਦੇ ਹਿੱਚ ਦੇ। ਅਤੇ ਜੇ ਆਪਾਂ ਇਹਦੀਆਂ ਵਿਸ਼ੇਸ਼ਤਾਵਾਂ ਦੀਆਂ ਗੱਲ ਕਰੀਏ, ਜਿਹੜੇ ਦੂਜੇ ਨਾਲੋਂ ਫਰਕ ਹੋਏ ਤੇ ਲਿਖੀ ਨੇ, ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ, ਕਿਉਂਕਿ ਆਪਾਂ ਵੀਡੀਓ ਲੰਬੀ ਨਹੀਂ ਕਰਦੇ, ਤੁਹਾਡਾ ਵੀ ਟਾਈਮ ਜ਼ਾਹਿਰ ਨਹੀਂ ਕਰਦੇ, ਖਰਾਬ ਨਹੀਂ ਕਰਦੇ, ਸੋਰੀ। ਅਤੇ ਆਪਾਂ ਗੱਲ ਕਰੀਏ ਨਾ ਇਹਨਾਂ ਦੀ ਸਫਾਈ ਦੀ, ਪਾਊਡਰ ਕੋਟਿੰਗ ਪੇਂਟ ਹੁੰਦਾ ਗਾ, ਬਹੁਤ ਸਖਤ ਪੇਂਟ ਹੁੰਦਾ। ਪਰ ਇਹ ਪੇਂਟ ਦੀ ਇੱਕ ਦੁੱਖ ਵਾਲੀ ਗੱਲ ਇਹੀ ਹੁੰਦੀ ਹੈ ਜੀ, ਇੱਕ ਥੋੜ੍ਹੀ ਜਗ੍ਹਾ ਤੋਂ ਨਹੀਂ ਪੱਟਿਆ ਜਾਂਦਾ, ਵੱਡੀ ਪੇਪੜੀ ਪੱਟੀ ਜਾਂਦੀ ਹੈਗੀ ਸਾਰੀ ਰੰਗ ਦੀ। ਅਤੇ ਇਹ 'ਚ ਥੋੜ੍ਹਾ ਜਿਹਾ ਵੱਡਾ ਮਾਡਲ ਹੈਗਾ, ਇਹਦੇ ਟਾਇਰ ਵੀ ਲੱਗੇ ਨੇ, ਜਿਵੇਂ ਸੜਕਾਂ 'ਤੇ ਆਪਣੇ ਚਲਾਉਣ ਨੂੰ ਥਾਂ ਨਹੀਂ ਹੁੰਦਾ ਤਾਂ ਟਰਾਲੀ ਮਗਰ ਪਾ ਕੇ ਲੈ ਜਾਓ। ਇਹ ਬਹੁਤ ਸੋਹਣੀ ਚੀਜ਼ ਹੈ ਯਾਰ, ਟਾਇਰ ਨਾ ਹਰੇਕ ਕੰਪਨੀ ਨੂੰ ਦੇਣੀ ਚਾਹੀਦੀ ਹੈ, ਲਗਭਗ ਲੱਖ ਦੇ ਕਰਨੇ ਚਾਹੀਦੇ ਆ, ਇਹਦੇ ਬਿਨਾਂ ਕਾਹਨੂੰ ਗੱਲ ਬਣਦੀ ਹੈਗੀ। ਬਾਕੀ ਆਪਾਂ ਹੋਰ ਵੀ ਤੁਹਾਨੂੰ ਦਿਖਾਉਣੇ ਹੈਗੇ ਇਹਦੇ ਆਸੇ ਪਾਸੇ ਗੇੜਾ ਦੇ ਕੇ। ਅਤੇ ਜਿਵੇਂ ਤੁਸੀਂ ਆਹ ਬਾਡੀ ਬੂਡੀ ਦੇਖੋ ਨਾ, ਪੂਰਾ 4 ਲੀਟਰ ਵਾਲਾ ਗੇਅਰ ਬਾਕਸ ਦੇ ਦਿੰਦਾ। ਸਪੋਰਟਾਂ ਦੇਖੋ ਤੁਸੀਂ ਯਾਰ, ਇੱਕ ਪਾਸੇ ਹੀ ਸੈਂਟਰ ਦੇ ਵਿੱਚ ਤਿੰਨ ਸਪੋਰਟਾਂ, ਇੱਕ ਹਿੱਚ ਦੀ ਜਾਂਦੀ, ਇੱਕ ਇੱਧਰ ਫੱਟੀ ਦੀ ਆ ਜਾਂਦੀ ਹੈਗੀ। ਇੰਨੀਆਂ ਸਪੋਰਟਾਂ ਛੇਤੀ ਕੋਈ ਕੰਪਨੀ ਦਿੰਦੀ ਨਹੀਂ ਗੀ, ਕਿਉਂਕਿ ਥਾਂ ਥਾਂ 'ਤੇ ਉਧਰਲੀ ਜਿਹੜੀ ਰੂਟਰ ਵਾਲੀ ਪੈਪ ਹੁੰਦੀ ਆ, ਉਹਨੂੰ ਵੀ ਸਪੋਰਟ ਦੇਣੀ ਜ਼ਰੂਰੀ ਹੁੰਦੀ ਹੈ, ਕਿਉਂਕਿ ਮਤਲਬ ਹੈਵੀ ਹੋ ਜਾਂਦੀ, ਧੜਕਦੀ ਨਹੀਂ ਫਿਰ। ਇਹ 'ਤੇ ਇਹਦਾ ਮਾਡਲ ਨੰਬਰ ਵਗੈਰਾ ਲਿਖਿਆ। ਪਿੱਛੇ ਫੱਟੇ ਦੀ ਗੱਲ ਕਰੀਏ ਤਾਂ ਆਪਾਂ ਨੂੰ ਇੱਕ ਸਾਈਡ ਹੀ ਚਾਰ ਚਾਰ ਸਪਰਿੰਗ ਮਿਲ ਜਾਂਦੇ ਨੇ, ਦੋ ਭਾਗਾਂ 'ਚ ਵੰਡਿਆ ਹੋਇਆ ਇਹਦਾ ਫੱਟਾ ਗਾ। ਇਹਦੇ ਦੋ ਭਾਗਾਂ 'ਚ ਵੰਡਣ ਦਾ ਇਹੀ ਕਾਰਨ ਹੁੰਦਾ ਕਿ ਐਡੀ ਲੰਬੀ ਸ਼ੀਟ ਨਹੀਂ ਆਉਂਦੀ, ਤਾਂ ਕਰਕੇ ਇਹ ਦੋ ਫਾੜ ਕਰ ਦਿੰਦੇ ਇਹਨਾਂ ਨੂੰ। ਅਤੇ ਇਹੀ ਮੈਨੂੰ ਲੱਗਦਾ ਛੋਟਿਆਂ 'ਚ ਵਰਤ ਲੈਂਦੇ ਹੋਣਗੇ, 6-6 ਫੁੱਟਾਂ 'ਚ, 7-7 ਫੁੱਟਾਂ 'ਚ। ਬਾਕੀ ਦੇਖੋ ਕੰਪਨੀ ਦਾ ਕੀ ਸਟ੍ਰੈਟਜੀ ਹੁੰਦੀ ਆ। ਇੱਧਰਲੀ ਸਾਈਡ ਆਪਾਂ ਨੂੰ ਇਹਦਾ ਮੇਨ ਗੇਅਰ ਬਾਕਸ ਮਿਲ ਜਾਂਦਾ ਟਾਇਰਾਂ ਵਾਲੀ ਸਾਈਡ, ਅਤੇ ਇੱਧਰ ਸਾਰਾ ਆਪਾਂ ਨੂੰ ਖੋਲ੍ਹਣਾ ਪਊ ਜੇ ਕਿਤੇ ਗੇਅਰ ਬਾਕਸ ਖੋਲ੍ਹਣਾ ਪਿਆ, ਟਾਇਰ ਟੂਰ। ਕੋਈ ਜ਼ਿਆਦਾ ਵੱਡਾ ਕੰਮ ਨਹੀਂ, ਕਿੱਲੀਆਂ ਹੀ ਨੇ, ਉੱਧਰ ਵੀ ਕਿੱਲੀ ਨੇ। ਜਦੋਂ ਆਪਾਂ ਵਾਹਣ ਵੂਹਣ ਚਲਾਉਣਾ, ਕੱਢ ਕੇ ਪਰਾਂ ਰੱਖ ਦਿਉ ਤਾਂ ਕਿ ਰੂਟਾਵੇਟਰ ਬੈਲੈਂਸ 'ਚ ਰਹੇ। ਵੱਡੇ ਸਾਈਜ਼ ਦੀਆਂ ਆਪਾਂ ਨੂੰ ਤਵੀਆਂ ਮਿਲਦੀਆਂ ਨੇ, ਉੱਪਰ ਨੀਚੇ ਆਪਾਂ ਐਡਜਸਟ ਕਰ ਸਕਦੇ ਹਾਂ, ਆਸੇ ਪਾਸੇ ਹਰ ਪਾਸੇ ਐਡਜਸਟ ਹੁੰਦੀਆਂ ਨੇ। ਅਤੇ ਇੱਕ ਗੱਲ ਯਾਰ, ਜਿਹੜੀ ਇਹ ਦੂਜੀਆਂ ਨੇ ਨਾ, ਜਿਹੜੀਆਂ ਆਪਾਂ ਲਿੰਕਾਂ 'ਚ ਪਾਉਣੀਆਂ ਨੇ, ਉਹ ਚੀਜ਼ਾਂ ਐਡਜਸਟ ਨਹੀਂ ਹੁੰਦੀਆਂ, ਉਹ ਉੱਥੇ ਹੀ ਰਹਿਣਗੀਆਂ। ਕਈ ਤਾਂ ਆਪਸ਼ਨ ਦੇ ਦਿੰਦੇ ਨੇ ਐਡਜਸਟ ਹੋਣ ਦੀ। ਹਾਂ, ਇਹਦੇ ਵੀ ਦਿੱਤੀਆਂ ਹੋਈਆਂ, ਸੋਰੀ, ਦਿੱਤੀਆਂ ਹੋਈਆਂ, ਆਪਾਂ ਥੋੜ੍ਹੀ ਗੌਰ ਘੱਟ ਕੀਤੀ ਸੀ ਇੱਧਰ, ਕਿਉਂਕਿ ਮੈਂ ਪਿੱਛੇ ਖੜ੍ਹਾ ਸੀਗਾ ਤਾਂ ਮੈਨੂੰ ਦਿਖੀਆਂ ਨਹੀਂ। ਅਤੇ ਹਾਂ, ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਕਿਉਂਕਿ ਯਾਰ ਟਰੈਕਟਰਾਂ ਦੀਆਂ ਲਿੰਕਾਂ ਕਿਸੇ ਦੀਆਂ ਖੁੱਲ੍ਹੀਆਂ, ਕਿਸੇ ਦੀਆਂ ਭੀੜੀਆਂ, ਐਂ ਕਰਕੇ ਹੁੰਦੀਆਂ ਨੇ, ਤਾਂ ਆਪਾਂ ਆਪਦੇ ਹਿਸਾਬ ਨਾਲ ਐਡਜਸਟ ਕਰ ਸਕਦੇ ਹਾਂ। ਤਾਂ ਬਲੇਡ ਪੂਰੇ ਵਧੀਆ ਦਿੱਤੇ ਹੋਏ ਨੇ, ਇੱਕ ਵਾਰ ਤਾਂ ਰੰਗ ਮਾਰੀ ਹੋਈ, ਤੁਹਾਨੂੰ ਪਤਾ ਤਾਂ ਰੰਗ ਉੱਡੀ ਜਾਣਾ ਇੱਕ ਵਾਰ 'ਚ। ਅਤੇ ਇਹ ਵੀ ਵਧੀਆ ਕੰਪਨੀ ਦੇ ਬਲੇਡ ਲਾਉਂਦੇ, ਜਿਹੜੇ ਕਿ ਛੇਤੀ ਘਾਸੇ ਨਹੀਂ ਪੈਂਦੇ ਅਤੇ ਵਧੀਆ ਕੰਮ ਕਰਦੇ। ਇੱਧਰ ਪੈਂਦੇ ਕੋਈ ਨਵੀਂ ਗੇਅਰ ਲਾਇਆ ਇਹਨਾਂ ਨੇ, ਸ਼ਾਇਦ ਪਲੈਂਟਰੀ ਗੇਅਰ ਇਹ 'ਚ ਲਾਉਂਦੇ ਨੇ ਕਿ ਨਹੀਂ ਲਾਉਂਦੇ, ਪਰ ਕੰਪਨੀ ਇੱਥੇ ਲਿਖਿਆ ਤਾਂ ਹੈਗਾ ਸੀ ਕਿ ਅਸੀਂ ਪਲੈਂਟਰੀ ਗੇਅਰ ਲਾਉਣੇ ਆ ਭਾਈ। ਇੱਧਰ ਜਿਹੜੀ ਟੋਪ ਲਿੰਕ ਵਾਲੀ ਹਿੱਚ ਹੈ, ਇਹਨੂੰ ਵਿਚਾਲੋਂ ਵੀ ਸਪੋਰਟ ਕੀਤੀ ਹੈ, ਤਾਂ ਕਿ ਜਦੋਂ ਰੂਟਾਵੇਟਰ ਆਪਾਂ ਕਲੱਚ ਬ੍ਰੇਕ ਨੱਪ ਕੇ ਮੋੜਦੇ ਹਾਂ ਤਾਂ ਹਿੱਚ 'ਤੇ ਬਹੁਤ ਜ਼ੋਰ ਹੁੰਦਾ, ਉਹ ਧੜਕਦੀ ਹੈ ਪੂਰੀ, ਹੁਣ ਇੱਕ ਪਾਸੇ ਨੂੰ ਖਿੱਚਦੀ ਆ। ਉਹਦੇ ਵਾਸਤੇ ਇਹਨਾਂ ਨੇ ਵਧੀਆ ਇੰਤਜ਼ਾਮ ਕੀਤਾ ਹੋਇਆ ਹੈਗਾ। ਅਤੇ ਦੱਸੋ ਤੁਹਾਨੂੰ agrizone ਦਾ ਰੂਟਾਵੇਟਰ ਕਿਵੇਂ ਲੱਗਿਆ? ਇਹਦੀ ਗੇਅਰਾਂ ਦੀ ਸਪੀਡ ਇਹ ਵੀ ਦੇਖ ਲਿਓ ਤੁਸੀਂ, ਕਈ ਵਾਰ ਆਪਾਂ ਮਿਲਾਉਣੀ ਹੁੰਦੀ ਹੈ ਨਾ, ਆਪਣੇ ਕੋਲ ਸਟਿੱਕਰ ਨਹੀਂ ਹੁੰਦਾ ਗਾ। ਅਤੇ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਇੱਥੋਂ ਤੱਕ ਵੀਡੀਓ ਦੇਖੀ। ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ, ਧੰਨਵਾਦ।